Fazilka ਦੇ ਪਿੰਡ ਮੁੰਬਈ ਵਿੱਚ ਲੜਕਾ ਤੇ ਲੜਕੀ ਦੀ ਕੋਰਟ ਮੈਰਿਜ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਚੱਲ ਰਹੇ ਵਿਵਾਦ ਤੋਂ ਬਾਅਦ ਹੋਏ ਝਗੜੇ 'ਚ ਬਜ਼ੁਰਗ ਪਤੀ ਪਤਨੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ Fazilka ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਨੇ ਪੁਲਿਸ ਤੋਂ ਉਹਨਾਂ ਨਾਲ ਝਗੜਾ ਕਰਨ ਵਾਲਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਹੈ।
ਪਹਿਲਾਂ ਸਾਲ ਤੋਂ ਪਹਿਲਾਂ ਵੀ ਸਾਡਾ ਮੁੰਡਾ ਸੀ ਤੇ ਉਹਨਾਂ ਦੀ ਕੁੜੀ ਸੀ ਤੇ ਉਹਨਾਂ ਦੀ ਕੁੜੀ ਭਜਾ ਕੇ ਲੈ ਗਈ ਸਾਡੇ ਮੁੰਡੇ ਨੂੰ ਤੇ ਉਹਨਾਂ ਕੋਰਟ ਮੈਰਿਜ ਕਰਾ ਲਈ ਚੰਡੀਗੜ੍ਹ ਜਾ ਕੇ। ਅਸੀਂ ਤਾਂ ਘਰੇ ਹੀ ਨਹੀਂ ਸੀ। ਤੇ ਉਸ ਤੋਂ ਬਾਅਦ ਵੀ ਸਾਨੂੰ ਪੰਚਾਇਤਾਂ ਨੇ ਰੋਬ ਰੂਪ ਪਾਇਆ ਤੇ ਕੁੜੀ ਵਾਪਸ ਕੀਤੀ ਅਸੀਂ। ਵਾਪਸ ਕਰਕੇ ਕੁੜੀ ਮਹੀਨਾ ਡੇਢ ਹਟੀ ਤੇ ਕੁੜੀ ਫਿਰ ਚਲੀ ਗਈ ਆਪਦੀ ਮਰਜ਼ੀ ਨਾਲ। ਤੇ ਅਸੀਂ ਤਾਂ ਫਿਰ ਚੁੱਪ ਕਰਕੇ ਲੱਗੇ ਫਿਰ ਇਹਨਾਂ ਨਾਲ। ਅਸੀਂ ਆਖਿਆ ਵੀ ਕੁੜੀ ਤੁਹਾਡੇ ਹੱਕ 'ਚ ਬੋਲਦੀ ਤੇ ਲੈ ਆਓ ਤੁਸੀਂ, ਅਸੀਂ ਤਾਂ ਨਹੀਂ ਕੁਝ ਕਹਿ ਸਕਦੇ। ਤੇ ਇਹਨਾਂ ਉਹ ਤੋਂ ਬਾਅਦ ਸਾਨੂੰ ਉਦੋਂ ਵੀ ਵੱਟੇ ਰੋੜੇ ਮਾਰੇ, ਸਾਡੇ ਛੱਤਾਂ ਛੁੱਤਾਂ ਤੇ ਚੜੇ, ਇਹਨਾਂ ਸਾਨੂੰ ਘਰੋਂ ਬਾਹਰ ਭਜਾਇਆ। ਫਿਰ ਅਸੀਂ ਘਰੋਂ ਕੋਈ ਨਹੀਂ ਗਏ ਉਦੋਂ। ਫਿਰ ਇੱਕ ਲੜਾਈ ਕੀਤੀ, ਫਿਰ ਤੂੰ ਦੂਜੀ ਕੀਤੀ ਆ, ਹੁਣ ਤੀਜੀ ਲੜਾਈ ਕੀਤੀ ਨੇ ਸਾਡੇ ਨਾਲ। ਵੀ ਰਾਤ 9 ਦਾ ਟਾਈਮ ਸੀ, ਅਸੀਂ ਸੁੱਤੀਆਂ ਪਈਆਂ ਸੀ। ਇਹ ਤੂੰ ਪਰਛਾਵੜੇ ਵਾਲੇ ਪਾਸੋਂ ਚੜ੍ਹੇ ਨੇ ਪੌੜੀ ਤੇ, ਸਾਡੀ ਪੌੜੀ ਤੇ ਲੈ ਕੇ ਤੇ ਸਾਡੇ ਘਰੇ ਆਏ ਨੇ। ਸਾਨੂੰ ਕੁੱਟ ਮਾਰ ਕੀਤੀ ਨੇ, ਛਿੱਕ ਧਰੂ ਕੀਤੀ ਨੇ। ਅਸੀਂ ਮਾਵਾਂ ਧੀਆਂ ਘਰੇ ਹੈਗੇ ਸੀ, ਸਾਡਾ ਮੁੰਡਾ ਕੋਈ ਵੀ ਘਰੇ ਕੋਈ ਨਹੀਂ ਸੀ। ਤੇ ਸਾਡੇ ਕੱਪੜੇ ਲੀੜੇ ਸਾਰੇ ਪਾੜੇ ਨੇ ਤੇ ਛਿੱਕ ਤੇ ਲਈ ਜਾਂਦੇ ਸੀ ਤੇ ਉਹਦੀ ਦਾਦੀ ਦਾਦਾ ਆਏ ਨੇ ਛਡਾਵਣ ਤੇ ਉਹਨਾਂ ਨੂੰ ਸੱਟਾਂ ਕਰ ਦਿੱਤੀਆਂ ਨੇ। ਤੇ ਸਾਡੀ ਕੋਈ ਪਿੰਡ ਵਿੱਚ ਸੁਣਾਈ ਵੀ ਨਹੀਂ ਹੋਈ, ਨਾ ਸਾਡੀ ਬਾਹਰ ਹੋਈ, ਨਾ ਕਿਸੇ ਦੀ ਮੁਲਾਜ਼ਮ ਨੇ ਸਾਡੀ ਸੁਣਾਈ ਕੀਤੀ ਤੇ ਨਾ ਕਿਸੇ ਸਾਡੀ ਪੰਚਾਇਤ ਨੇ ਸੁਣਾਈ ਕੀਤੀ ਸੀ। ਘਰੋਂ ਹੁਣ ਸ਼ਨੀਵਾਰ ਦਾ ਰਾਤ ਦਾ ਅਸੀਂ ਵੀ ਪਾਸੇ ਹੈਗੇ ਆ, ਘਰੋਂ ਕੱਢ ਦਿੱਤਾ ਨੇ। ਆਂਦੇ ਨੇ ਵੀ ਤੁਸੀਂ ਇੱਥੋਂ ਨਾ ਸਮਾਨ ਚੱਕ ਤੇ ਚਲੇ ਜਾਓ, ਅਸੀਂ ਤੁਹਾਨੂੰ ਰਹਿਣ ਨਹੀਂ ਦੇਣਾ ਉਹਦੀ ਮਾਂ ਨੂੰ। ਅਸੀਂ ਹੁਣ ਬਸ ਰਿਸ਼ਤੇਦਾਰਾਂ ਕੋਲ ਕਦੇ ਰਾਤ ਕਿੱਥੇ ਤੇ ਕਦੇ ਕਿੱਥੇ। ਅਸੀਂ ਮੰਗ ਕਰਨੇ ਵੀ ਸਾਨੂੰ ਇਨਸਾਫ ਮਿਲੇ, ਸਾਡੀ ਕੋਈ ਸਹਾਇਤਾ ਕਰੇ। ਹਾਂ, ਘਰ ਵਾਲਾ ਮੇਰਾ ਮੁੱਕਾ ਹੋਇਆ ਹੈ ਤੇ ਅਸੀਂ ਮਾਵਾਂ ਧੀਆਂ ਕਿਹਦੇ ਬੂਹੇ ਤੇ ਜਾਈਏ? ਸਾਨੂੰ ਰੋਜ਼ ਕੌਣ ਰੱਖੇਗਾ? ਜਿਹੜਾ ਕਰਨ ਵਾਲਾ ਸੀ ਉਹ ਤਾਂ ਉਹਨਾਂ ਦੀ ਕੁੜੀ ਲੈ ਗਈ ਭਜਾ ਤੇ। ਉਹਨਾਂ ਜਦੋਂ ਕੁੜੀ ਤੇ ਮੁੰਡਾ ਘਰੋਂ ਗਏ ਸੀ, ਉਹਨਾਂ ਜਾਂਦੇ ਹੀ ਕਰਾ ਲਈ। ਸਾਨੂੰ ਉਦੋਂ ਪਤਾ ਲੱਗਾ ਜਦੋਂ ਸੰਮਣ ਘਰੇ ਆ ਗਏ ਸੀ। ਪੁਲਿਸ ਵਾਲੇ ਆਏ ਸੀ ਇੱਥੇ ਬਿਆਨ ਲੈਣ ਤੇ ਰੋਬ ਜੇ ਥੋੜੇ ਜਿਹੇ ਪਾਉਂਦੇ ਸੀ ਵੀ ਐਂ ਨਾ ਕਰੋ, ਐਂ ਨਾ ਕਰੋ। ਵੀ ਸਾਡਾ ਤੁਸੀਂ ਅਗਰ ਘਰੇ ਮੌਕਾ ਤੇ ਵੇਖੋ ਜਾ ਕੇ ਘਰੇ ਸਾਡਾ ਜੇ ਵੇਖੋ ਮੌਕਾ, ਕੀ ਕੁਛ ਹੋਇਆ ਪਿਆ ਸਾਡਾ, ਕੀ ਕੁਛ ਜਾਣ ਕੀਤਾ ਨੇ, ਕੀ ਹੋਇਆ ਏ, ਉਹ ਤੇ ਜਾ ਕੇ ਆਂਢੀਆਂ ਗੁਆਂਢੀਆਂ ਕੋਲ ਪੁੱਛੋ। ਸਾਡੀ ਇਹ ਮੰਗ ਹੈਗੀ। ਸ਼ਨੀਵਾਰ ਰਾਤ ਨੂੰ ਹੈਗੇ ਸੀ ਤੇ ਜਦੋਂ ਆਏ ਉਦੋਂ ਸਾਨੂੰ ਲਿਆਵਣ ਨਹੀਂ ਦਿੰਦੇ ਸੀ। ਉਦੋਂ ਪੁਲਿਸ ਗਈ ਸੀ, ਇਹਨਾਂ ਨੂੰ ਵਡੇਰੀ ਤੇ ਵਡੇਰੇ ਨੂੰ ਲੈ ਆਏ ਸੀ। ਸਾਡੀ ਮੰਗ ਹੈ ਵੀ ਸਾਡੀ ਇਨਸਾਫ ਸਾਨੂੰ ਮਿਲੇ ਤੇ ਸਾਡੀ ਸਹਾਇਤਾ ਕਰੇ ਜਿੰਨੀ ਵੱਧ ਤੋਂ ਵੱਧ ਕਿਸੇ ਕੋਲ ਹੁੰਦੀ ਹੈ।
ਮੈਂ ਉਹ ਆਦਮੀ ਬਾਬੇ ਨੂੰ ਤੇਰੇ ਮਾਰਦੇ ਪਏ ਨੇ ਵਡੇਰੇ ਨੂੰ ਤੇ ਮੈਂ ਉੱਤੇ ਛਡਾਉਣ ਗਈ ਹਾਂ ਤੇ ਇਹਨਾਂ ਮੈਨੂੰ ਕਾਪੇ ਮਾਰ ਲਏ। ਕੁੜੀ ਦਾ ਪਿਓ, ਕੁੜੀ ਦਾ ਭਰਾ ਤੇ ਉਹਦਾ ਤਾਇਆ। ਮਾਂ ਤਾਂ ਸਾਰੀਆਂ ਕਰਦੀ ਗੱਲਾਂ ਧੀ ਨਾਲ ਸੱਚੀਆਂ, ਉੱਥੇ ਜਾ ਉਹਦੇ ਮਨੇ ਅੱਪੜਦੀਆਂ ਨੇ ਫੋਨਾਂ 'ਚ ਤੇ ਸਾਨੂੰ ਵੱਢੋ ਟੁੱਕੀ ਕਰਦੇ ਨੇ। ਮੇਰੀ ਬਾਂਹ ਤੇ ਆ ਬਾਂਹ ਤੋੜ ਦਿੱਤੀ ਨੇ ਤੇ ਗੁੱਟ ਤੇ ਦੋ ਕਾਪੇ ਮਾਰ ਲਏ ਨੇ ਤੇ ਮੁੜ ਦੂਈ ਸੱਟ ਕਰ ਮਾਰੀ ਨੇ ਚ ਪੁੱਠੇ ਮਾਰੇ ਨੇ। ਪੁਲਿਸ ਤਾਂ ਬਿਆਨ ਐਵੇਂ ਲੈ, ਅਜੇ ਕਾਰਵਾਈ ਨਹੀਂ, ਸਾਡੀ ਸੁਣਾਈ ਨਹੀਂ ਹੁੰਦੀ, ਨਾ ਮੰਤਰੀ ਸੁਣੇ, ਨਾ ਸਰਪੰਚ ਸੁਣੇ, ਨਾ ਦੀ ਪੰਚਾਇਤ ਹੈ।
ਕੋਈ ਨਹੀਂ ਸੁਣਾਈ ਹੁੰਦੀ ਸਾਡੀ। ਸਰਪੰਚਾਂ ਦਾ ਮਾੜੀ ਮੋਟੀ ਸੱਟ ਲੱਗੀ ਹੈ। ਹੁਣ ਮੰਤਰੀ ਬਣਿਆ ਆਇਆ ਹੈ, ਆਂਦਾ ਇਹਨਾਂ ਨੂੰ ਸੱਟ ਹੀ ਕੋਈ ਨੀ ਲੱਗੀ। ਅਸੀਂ ਰਾਤ ਨੂੰ ਫੋਨ ਕੀਤਾ, ਨਹੀਂ ਆਂਦਾ। ਉਹ ਸਾਡੀ ਪਾਰਟੀ ਦਾ ਨਹੀਂ ਹੈਗਾ ਨਾ, ਉਹ ਸਾਨੂੰ ਬਾਹਰ ਕੱਢਾ ਹੋਇਆ। ਹੁਣ ਕੀ ਕਹੀਏ? ਹੁਣ ਕੋਈ ਕਾਰਵਾਈ ਕਰਨ ਸਾਡੇ ਇਹਨਾਂ ਤੇ। ਗਰੀਬ ਬੰਦੇ ਆ ਅਸੀਂ, ਕਿੱਥੋਂ ਲਾਈਏ ਪੈਸਾ ਇਹਨਾਂ?
ਲੜਾਈ ਇਸ ਤਰ੍ਹਾਂ, ਕੁੜੀ ਤੇ ਮੁੰਡੇ ਨੇ ਆਪਦੀ ਮਰਜ਼ੀ ਨਾਲ ਕੋਰਟ ਮੈਰਿਜ ਕਰਾਇਆ ਤੇ ਉਹਦੇ ਪਿਛਲੀ ਵਾਰੀ ਅਸੀਂ ਪੰਚਾਇਤ ਨੇ ਸਾਨੂੰ ਦਬਾਅ ਪਾਇਆ, ਮੁੰਡੇ ਨੇ ਕਿਸੇ ਕੁੜੀ ਮੋੜਤੀ। ਕੁੜੀ ਮੋੜਤੀ, ਬਾਅਦ ਵਿੱਚ ਫਿਰ ਕੁੜੀ ਕਿਸੇ ਉਲਟਾ ਪਰਚਾ ਕਰਾਉਣ ਲੱਗੀ ਤੇ ਉਹ ਕੁੜੀ ਫਿਰ ਉਧਰ ਚਲੀ ਗਈ। ਉਸ ਤੋਂ ਬਾਅਦ ਸਾਨੂੰ ਉਦੋਂ ਵੀ ਮਾਰਿਆ ਕੁੱਟਿਆ ਨੇ। ਹੁਣ ਫਿਰ ਇੱਕ ਸਾਲ ਕੁ ਬਾਅਦ ਫਿਰ ਉਹਨਾਂ ਰੰਜਿਸ਼ ਰੱਖਦੇ ਨੇ ਤੇ ਇਹਨਾਂ ਦੇ ਘਰੇ ਆਣ ਕੇ ਵੱਟੇ ਵੁੱਟੇ ਮਾਰੇ ਨੇ ਛੱਤ ਉੱਤੋਂ ਸਾਰਿਆਂ, ਜਿਹੜੇ ਜਿੱਥੇ ਪਸ਼ੂ ਬੱਝਦੇ ਸੀ ਉਹ ਸਾਰੇ ਟਾਈਲਾਂ ਜੇ ਉੱਤੋਂ ਭੰਨ ਭੁੰਨ ਕੇ। ਤੇ ਮੈਂ ਘਰੋਂ ਨਿਕਲਿਆ ਤੇ ਜਦੋਂ ਘਰੋਂ ਨਿਕਲਿਆ ਤੇ ਵੀ ਆਹ ਬਈ ਉੱਤੇ ਮਕਾਨਾਂ ਚੜ੍ਹੇ ਖੜੇ ਸੀ। ਜਦੋਂ ਨਿਕਲਿਆ ਮੈਂ ਚਲੋ ਵਿਚਾਰੀ ਮੱਝ ਦਾ ਕੀ ਕਸੂਰ, ਇਹਨੂੰ ਬੰਨ੍ਹਣਾ ਚਾ ਕੇ, ਨੰਗੀ ਖੜੀ ਹੈ, ਸਰਦੀ ਦਾ ਟਾਈਮ ਹੈ। ਬੰਨਾ ਮਿਲਖੇ ਨੇ ਲਲਕਾਰਾ ਮਾਰਿਆ, ਇੱਧਰ ਆ ਕੇ ਫੜ ਲਿਆ ਉਹਨਾਂ, ਜੋ ਫੜ ਕੇ ਮਾਰਿਆ, ਜਰਨੈਲ ਸਿੰਘ ਉਹਨਾਂ ਕਾਪਾ ਮਾਰਿਆ। ਫਿਰ ਦੂਜਾ ਉਹਦੇ ਨਾਲ ਖੜਾ ਸੀ, ਉਹਦਾ ਨਾਲ ਖੜਾ ਸੀ ਜਿਹੜਾ ਉਹਦਾ ਭਰਾ, ਉਹਨੇ ਮਾਰਿਆ। ਫਿਰ ਮੈਂ ਹੱਥ ਤੇ ਰੋਕਿਆ, ਉਤੋਂ ਮੇਰੇ ਘਰ ਦੀ ਮੈਸੇਜ ਵੱਜੀ, ਇਹ ਛਡਾਣ ਇਹਨੂੰ ਹੀ ਕਾਪਾ ਮਾਰਿਆ। ਉਹ ਤੋਂ ਬਾਅਦ ਅਸੀਂ ਬੇਹੋਸ਼ ਹੋ ਗਏ। ਫਿਰ ਮੈਨੂੰ ਪੁੱਠਾ ਕਰਕੇ ਕੁੱਟਿਆ, ਫਿਰ ਕੁੱਟ ਥੱਕਦੇ ਕੁੱਟ ਕੇ ਤੇ ਫਿਰ ਜਦੋਂ ਮੈਂ ਹਾਲ ਹਾਲ ਪੱਟੀ ਤੇ ਆਪਣੇ ਆਪ ਹੀ ਛੱਡ ਗਿਆ। ਫਿਰ ਜਦੋਂ ਰੌਲਾ ਪਾਇਆ, ਚੰਡੀਗੜ੍ਹ ਕਰਾਈ ਨੇ ਆਵਦੀ ਮਰਜ਼ੀ ਨਾਲ ਹੀ, ਅੱਜ ਤੋਂ ਸਾਲ ਪਹਿਲਾਂ ਦੀ ਗੱਲ ਹੈ। ਉਹ ਰੰਜਿਸ਼ ਰੱਖਦੇ ਨੇ ਸਾਡੇ ਨਾਲ। ਉਸ ਤੋਂ ਬਾਅਦ ਕਈ ਵਾਰੀ ਹੋਈ ਲੜਾਈ ਤਾਂ ਜੀ, ਸਾਡੇ ਪੁਲਿਸ ਨੇ ਪਰਚੇ ਨਹੀਂ ਕੀਤੇ। ਅਜੇ ਸਾਡੇ ਪਿਛਲੇ ਸਾਲ ਦੇ ਕਾਗਜ਼ ਉਵੇਂ ਹੀ ਪਏ ਨੇ। ਇਹ ਹੋਈ ਹੈ ਜੀ ਆਪਣੇ ਸ਼ਨੀਵਾਰ ਦੀ ਹੈ ਰਾਤ ਨੂੰ 9:30। ਮੁੰਡਾ ਉਹਨਾਂ ਦਾ ਮਤਲਬ ਆਪੇ ਬਰਾਬਰ ਕਰਨ ਵਾਸਤੇ ਉਹਨਾਂ ਚੀਰ ਚੂਰ ਮਾਰ ਕੇ ਤੇ ਦਾਖਲ ਹੋ ਗਏ। ਉਹ ਛੁੱਟੀ ਲੈ ਕੇ ਉਹ ਤੇ ਚਲੇ ਗਏ। ਅਜੇ ਸਾਨੂੰ ਡਾਕਟਰ ਛੁੱਟੀ ਨਹੀਂ ਦਿੱਤੀ, ਤੁਹਾਡੇ ਆਪਰੇਸ਼ਨ ਹੋਣੇ ਨੇ ਜੀ। ਪੁਲਿਸ ਬਿਆਨ ਲੈ ਗਈ, ਅਜੇ ਕਾਰਵਾਈ ਨਹੀਂ ਹੋਈ। ਉਹ ਕਹਿੰਦੇ ਨੇ ਜੇ ਮੌਕਾ ਵੇਖਾਂਗੇ, ਉਸ ਤੋਂ ਬਾਅਦ ਕਾਰਵਾਈ ਕਰਾਂਗੇ। ਮੰਗ ਤੇ ਕਰਨਾ ਚਾਹੁੰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੁੜੀ ਤੇ ਮੁੰਡਾ ਆਵਦੀ ਮਰਜ਼ੀ ਨਾਲ ਗਏ ਨੇ, ਸਾਨੂੰ ਕਿਉਂ ਦੁਖੀ ਕਰਦੇ ਨੇ? ਸਾਡਾ ਕੋਈ ਜਥੇਬੰਦੀ ਵਾਲਾ ਕੋਈ ਨਹੀਂ ਸਾਡੀ ਮਦਦ ਕਰਦਾ, ਕੋਈ ਪ੍ਰਸ਼ਾਸਨ ਨਹੀਂ ਕਰਦਾ, ਕੋਈ ਸਾਡਾ ਪ੍ਰਸ਼ਾਸਨ ਨਾਲ ਕੋਈ ਗੱਲ ਕਰੇ, ਕੋਈ ਦਬਾਅ ਹੈ ਉਤੋਂ ਰਾਜ ਨੇਤਾਗਿਰੀ ਕਰਦੇ ਨੇ ਇਹ ਬੰਦੇ ਜਿਹੜੇ ਹਨ ਉਹਨਾਂ ਨਾਲ। ਹਾਂ। ਆ ਘਰੇ ਕਹਿੰਦੇ ਤੁਸੀਂ ਨਿਕਲ ਜਾਓ, ਸਾਡੀ ਇਹੀ ਮੰਗ ਹੈ, ਉਹ ਕਹਿੰਦੇ ਨੇ ਕੁੜੀ ਵਾਲੇ। ਅਸੀਂ ਨਹੀਂ ਰਹਿੰਦੇ, ਸਾਡੇ ਅੱਖਾਂ ਤੋਂ ਦੂਰ ਹੋ ਜਾ ਤੇ ਇੱਥੇ ਪਿੰਡ 'ਚ ਨਹੀਂ ਰਹਿ ਵਸਣ ਦੇਣਾ।